ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਆਪੇ ਹਰ ਇਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੈ ਨਾਨਕਾ, ਸਾਈ ਗਲ ਚੰਗੀ। ਨੇਤਰ ਪੁਨੀਤ ਭਏ ਦਰਸ ਪੇਖੇ, ਮਾਥੈ ਪਰੋ ਰਵਾਲ। ਰਸ ਰਸ ਗੁਣ ਗਾਵੋ ਠਾਕੁਰ ਕੇ, ਮੋਰੈ ਹਿਰਦੈ ਬਸੋ ਗੋਪਾਲ। ਧੰਨ ਸੁਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਏ ਮਨ ਹਰ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰ ਕੀਆਂ ਸਦਾ ਸਦਾ ਵਡਿਆਈਆਂ, ਦੇ ਨਾ ਪਛੋਤਾਏ। ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਐ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਮਹੱਲਾ ਤੀਜਾ। ਆਪੇ ਸੇਵਾ ਲਾਇਨ, ਆਪੇ ਬਖਸ਼ ਕਰੇ।
ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਪੌੜੀ ਤੂੰ ਕਰਨ ਕਾਰਨ ਸਮਰੱਥ ਹੈ, ਕਰਤੇ ਮੈਂ ਤੁਝ ਬਿਨ ਅਵਰ ਨ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੁਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ। ਸਤਿਗੁਰਾਂ ਦੇ ਖੁੱਲੇ ਪੰਡਾਲਾਂ ਅੰਦਰ ਪ੍ਰਕਾਸ਼ ਹੋ ਚੁੱਕੇ ਹਨ। ਹੁਣ ਕਲਯੁਗ ਮਹਿ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ ਦੇ ਮਹਾਂਵਾਕਾਂ ਅਨੁਸਾਰ ਕੀਰਤਨ ਦੀਵਾਨ ਦੀ ਆਰੰਭਤਾ ਹੋਣ ਲੱਗੀ ਹੈ। ਸਾਰੀਆਂ ਸੰਗਤਾਂ ਨੂੰ ਭਾਈ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰੋ। ਚਾਹ ਪਾਣੀ ਦੇ ਲੰਗਰ ਤਿਆਰ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਚਾਹ ਪਾਣੀ ਦੇ ਲੰਗਰ ਛਕ ਕੇ ਉਪਰੰਤ ਸਤਿਗੁਰਾਂ ਦੀ ਪਵਿੱਤਰ ਹਜ਼ੂਰੀ ਅੰਦਰ ਸੱਜਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਆਓ ਗੀਤ ਗੋਬਿੰਦ ਜੀ ਦੇ ਗਾ ਲਈਏ, ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੀ ਸੰਗਤ। ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੀ ਸੰਗਤ।
ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ। ਆਓ ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ। ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ। ਆਓ ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ।
ਆਵੋ ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੀ ਸੰਗਤ। ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੀ ਸੰਗਤ।
ਆਓ ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ। ਆਓ ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ। ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ। ਆਓ ਗੀਤ ਗੋਬਿੰਦ ਜੀ ਦੇ ਗਾਲੀਏ, ਰਲ ਮਿਲ ਸਾਰੀ ਸੰਗਤ।
ਰਲ ਮਿਲ ਜੀ ਸਾਰੀ ਸੰਗਤ, ਰਲ ਮਿਲ ਜੀ ਸਾਰੀ ਸੰਗਤ।
ਰਲ ਮਿਲ ਜੀ ਸਾਰੀ ਸੰਗਤ, ਰਲ ਮਿਲ ਜੀ ਸਾਰੀ ਸੰਗਤ, ਰਲ ਮਿਲ ਜੀ ਸਾਰੀ ਸੰਗਤ, ਰਲ ਮਿਲ ਜੀ ਸਾਰੀ ਸੰਗਤ।
ਆਵੋ ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੀ ਸੰਗਤ। ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੀ ਸੰਗਤ।
ਆਓ ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੇ ਸੰਗਤ। ਆਓ ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੇ ਸੰਗਤ। ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੇ ਸੰਗਤ। ਆਓ ਗੀਤ ਗੋਬਿੰਦ ਜੀ ਦੇ ਗਾ ਲਈਏ, ਰਲ ਮਿਲ ਸਾਰੇ ਸੰਗਤ।
ਇਹੋ ਪੁੰਨ ਗੀਤ ਗੋਬਿੰਦ ਗਾਏ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੇ ਹਾਂ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭਸੇ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ, ਬਿਰਥਾ ਕੋਈ ਨਾ ਜਾਏ। ਜੋ ਸਵਾਸ ਸਾਡਾ ਗੁਰੂ ਚਰਨਾਂ ਨਾਲ ਜੁੜ ਗਿਆ, ਉਹ ਬਿਰਥਾ ਨਹੀਂ ਜਾ ਸਕਦਾ। ਤਾਂ ਤੇ ਆਪਾਂ ਸਾਰਿਆਂ ਨੂੰ ਸਤਿਗੁਰਾਂ ਦੀ ਬਾਣੀ ਦਾ ਧਾਰਨੀ ਹੋਣਾ ਬਣਦਾ ਹੈ। ਇਹ ਸਮਾਂ ਵਾਰ-ਵਾਰ ਨਹੀਂ ਮਿਲਦਾ ਸਾਨੂੰ। ਮਾਨਸ ਦੇਹ ਬਹੁਰ ਨਾ ਪਾਵੈ, ਕਛੂ ਉਪਾਏ ਮੁਕਤ ਕਾ ਕਰ ਰਹੇ। ਇਹ ਸਰੀਰ ਤਾਂ ਨਾਸ਼ਵਾਨ ਹੈ। ਆਪਾਂ ਸਾਰਿਆਂ ਨੂੰ ਸਤਿਗੁਰੂ ਸਾਨੂੰ ਸਿਹਤ ਬਖਸ਼ਿਸ਼ ਕਰਦੇ ਹਨ ਕਿ ਭਾਈ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ। ਪੀਓ ਅੰਮ੍ਰਿਤ ਸਦਾ ਰਹੋ ਰੰਗ ਜਪਿਓ ਸਾਰੰਗ ਬਾਣੀ, ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰਾਂ ਦੀ ਬਾਣੀ ਜਿਹੜੀ ਸੱਚੀ ਸੁੱਚੀ ਹੈ, ਕੋਈ ਮਿਲਾਵਟ ਨਹੀਂ ਇਹਦੇ ਵਿੱਚ।
ਤਾਂ ਤੇ ਕਲਯੁਗ ਦੇ ਅੰਦਰ ਸਾਨੂੰ ਸਾਰਿਆਂ ਨੂੰ ਗੁਰਬਾਣੀ ਨਾਲ ਜੁੜ ਕੇ ਸਤਿਗੁਰਾਂ ਦਾ ਧੰਨਵਾਦ ਕਰਨਾ ਚਾਹੀਦਾ। ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਇਹ ਮਾਣ ਤਨ ਦਿੱਤਾ ਹੈ, ਇਹਨੂੰ ਸਫਲਾ ਕਰੋ, ਕਿਰਪਾ ਕਰੋ। ਸਾਰੇ ਆਪਣੀ ਆਪਣੀ ਵਾਰੀ ਵਿੱਚ ਬੋਲਣ ਦੀ ਖੇਚਲ ਕਰਿਆ ਕਰੋ। ਸਾਰੇ ਰਲ ਮਿਲ ਕੇ ਆਪਾਂ ਸਤਿਗੁਰਾਂ ਦੇ ਚਰਨਾਂ ਦਾ ਧੰਨਵਾਦ ਕਰੀਏ ਕਿ ਸੱਚੇ ਪਾਤਸ਼ਾਹ ਤੁਸੀਂ ਧੰਨ ਹੋ ਜਿਨ੍ਹਾਂ ਨੇ ਸਾਨੂੰ ਆਪਣੀ ਚਰਨ ਬਖਸ਼ਿਸ਼ ਕੀਤੀ ਹੈ। ਸੋ ਆਓ ਸਤਿਗੁਰਾਂ ਦੇ ਚਰਨਾਂ ਵਿੱਚ ਸਾਰੇ ਬੇਨਤੀ ਕਰੀਏ। ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ, ਬਾਰ ਬਾਰ ਨਹੀਂ ਮਿਲਣੀ ਮਾਨਸ ਦੇਹੀ, ਮਾਨਸ ਦੇਹੀ।
ਮਹਾਰਾਜ ਸਮਝਾਉਣਾ ਕਰਦੇ ਹਨ, ਮੂਰਖਾ, ਇਹ ਤਨ ਤੈਨੂੰ ਵਿਸ਼ਿਆਂ ਵਿਕਾਰਾਂ ਵਾਸਤੇ ਨਹੀਂ ਦਿੱਤਾ, ਇਹ ਸਰੀਰ ਤੈਨੂੰ ਮਾਨ ਵਿਸ਼ਿਆਂ ਵਿਕਾਰਾਂ ਵਾਸਤੇ ਨਹੀਂ ਦਿੱਤਾ, ਗੁਰੂ ਚਰਨਾਂ ਨਾਲ ਜੁੜਨ ਵਾਸਤੇ ਤੈਨੂੰ ਦਿੱਤਾ ਹੈ। ਕੋਸ਼ਿਸ਼ ਕਰ ਕਿਸੇ ਢੰਗ ਨਾਲ ਗੁਰੂ ਚਰਨਾਂ ਨਾਲ ਜੁੜ ਕੇ ਆਪਣਾ ਸਮਾਂ ਅਤੇ ਸਵਾਸ ਸਫਲਾ ਕਰ ਲੈ। ਤਾਂ ਹੀ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਕਰ ਲੈ ਮਨਾ ਚਿੱਤ ਲਾ ਕੇ ਸਤਸੰਗ ਦੋ ਘੜੀਆਂ, ਕਰ ਲੈ ਮਨਾ ਏ ਚਿੱਤ ਲਾ ਕੇ ਸਤਸੰਗ ਦੋ ਘੜੀਆਂ।
ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ।
ਪਿਆਰੇ ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ।
ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ। ਕਰ ਲੈ ਮਨਾ ਚਿਤ ਲਾ ਕੇ ਸਤਸੰਗ ਦੋ ਘੜੀਆਂ।
ਕਬੀਰ ਏਕ ਘੜੀ ਆਧੀ ਘੜੀ ਆਧੀ ਨੂੰ ਬੁਨਿਆਦ। ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਇਹੋ ਤਨ ਮਾਇਆ ਪਾਹਿਆ ਪਿਆਰੇ, ਰੀਤਲਾ ਲਬ ਰੰਗਾਏ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੀਜੈ ਜਾਏ। ਮਹਾਰਾਜ ਸਾਨੂੰ ਸਮਝਾਉਣਾ ਕਰਦੇ ਹਨ। ਤੇਰਾ ਚੋਲਾ ਨਾ ਗੁਰਾਂ ਨੂੰ ਭਾਵੇ, ਮਾਇਆ ਵਾਲੇ ਰੰਗ ਲੱਗਿਆ। ਚੋਲਾ ਨਾ ਗੁਰਾਂ ਨੂੰ ਭਾਵੇ, ਮਾਇਆ ਵਾਲਾ ਰੰਗ ਲੱਗਿਆ।
ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ।
ਤੇਰਾ ਚੋਲਾ ਨਾ ਗੁਰਾਂ ਨੂੰ ਭਾਵੇ, ਗੁਰਾਂ ਨੂੰ ਭਾਵੇ, ਮਾਇਆ ਵਾਲਾ ਰੰਗ ਲੱਗਿਆ, ਚੋਲਾ ਨਾ ਗੁਰਾਂ ਨੂੰ ਭਾਵੇ, ਮਾਇਆ ਵਾਲਾ ਰੰਗ ਲੱਗਿਆ।
ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ।
ਕਾਫਲਾ ਮਾਇਆ ਵਾਲਾ ਰੰਗ ਲੱਗਿਆ, ਕਾਫਲਾ ਮਾਇਆ ਵਾਲਾ ਰੰਗ ਲੱਗਿਆ।
ਮਾਇਆ ਵਾਲਾ ਰੰਗ ਲੱਗਿਆ ਪਾਤਸ਼ਾਹ, ਮਾਇਆ ਵਾਲਾ ਰੰਗ ਲੱਗਿਆ। ਮਾਇਆ ਵਾਲਾ ਰੰਗ ਲੱਗਿਆ ਪਾਤਸ਼ਾਹ, ਮਾਇਆ ਵਾਲਾ ਰੰਗ ਲੱਗਿਆ।
ਮਾਇਆ ਵਾਲਾ ਜੀ ਰੰਗ ਲੱਗਿਆ, ਮਾਇਆ ਵਾਲਾ ਜੀ ਰੰਗ ਲੱਗਿਆ।
ਮਾਇਆ ਵਾਲਾ ਜੀ ਰੰਗ ਲੱਗਿਆ, ਮਾਇਆ ਵਾਲਾ ਜੀ ਰੰਗ ਲੱਗਿਆ, ਮਾਇਆ ਵਾਲਾ ਜੀ ਰੰਗ ਲੱਗਿਆ, ਮਾਇਆ ਵਾਲਾ ਜੀ ਰੰਗ ਲੱਗਿਆ।
ਤੇਰਾ ਚੋਲਾ ਨਾ ਗੁਰਾਂ ਨੂੰ ਭਾਵੇ, ਮਾਇਆ ਵਾਲਾ ਰੰਗ ਲੱਗਿਆ। ਚੋਲਾ ਨਾ ਗੁਰਾਂ ਨੂੰ ਭਾਵੇ, ਮਾਇਆ ਵਾਲਾ ਰੰਗ ਲੱਗਿਆ।
ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ ਰੰਗ ਲੱਗਿਆ। ਤੇਰਾ ਚੋਲਾ ਨਾ ਗੁਰਾਂ ਨੂੰ ਪਾਵੇ, ਮਾਇਆ ਵਾਲਾ।
ਰੰਗ ਲੱਗਿਆ।
ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਏ ਲੈ, ਇਕ ਨਾ ਹੁਕਮੇ ਕਰੇ ਵਿਨਾਸ਼। ਸਤਿਗੁਰਾਂ ਨੇ ਇਹ ਸਰੀਰ ਸਾਨੂੰ ਕੋਠੜੀ ਰੂਪੀ ਜਿਹੜਾ ਸਰੀਰ ਦਿੱਤਾ ਹੈ, ਬਖਸ਼ਿਆ ਹੈ, ਇਹਦੇ ਵਿੱਚ ਸੱਚ ਦੇ ਵਾਸ ਵਾਸਤੇ ਸਾਨੂੰ ਖਜ਼ਾਨਾ ਬਖਸ਼ਿਆ ਹੈ। ਆਓ ਇਉਂ ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ। ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ।
ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ।
ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ।
ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਸੱਚਿਆਂ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ।
ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ।
ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ।
ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ।
ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ, ਸੱਚਿਆਂ ਜੀ ਰਹਿਣ ਵਾਸਤੇ, ਸੱਚਿਆਂ ਦੇ ਜੀ ਰਹਿਣ ਵਾਸਤੇ।
ਗੁਰਾਂ ਨੇ ਸੱਚੇ ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ।
ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ। ਗੁਰਾਂ ਨੇ ਬਣਾਈ ਸੱਚੀ ਕੋਠੜੀ, ਸੱਚਿਆਂ ਦੇ ਰਹਿਣ ਵਾਸਤੇ।
ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਸੀ ਤਨ ਇਹ ਸੱਚ ਦੇ ਵਾਸ ਵਾਸਤੇ, ਪਰ ਆਪਾਂ ਇਹਨੂੰ ਕਾਹਦੇ ਵਾਸਤੇ ਵਰਤ ਲਿਆ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ। ਜੋ ਸਦਾ ਰਸਤੂ ਸਥਿਰ ਅਨੂ ਅਮਰ ਰੱਖਣ ਵਾਲੀ ਹੈ, ਉਹ ਲੁੱਟੀ ਜਾ ਰਹੀ ਹੈ। ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੈ। ਸਾਰਾ ਕੁਝ ਸਾਨੂੰ ਸਮਝ ਨਹੀਂ ਆ ਰਿਹਾ ਵੀ ਅਸੀਂ ਕਰ ਕੀ ਰਹੇ ਹਾਂ। ਇਸ ਕਰਕੇ ਮਹਾਰਾਜ ਸਾਨੂੰ ਸਮਝਾਉਣਾ ਕਰਦੇ ਨੇ। ਆਓ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਚਕ। ਪੰਜਾਂ ਚੋਰਾਂ ਲੁੱਟ ਲਿਆ ਜੱਗ ਸਾਰਾ, ਲੁੱਟਿਆ ਨਾ ਜਾਵੀਂ ਗਾਫਲਾ। ਚੋਰਾਂ ਲੁੱਟ ਲਿਆ ਜੱਗ ਸਾਰਾ, ਲੁੱਟਿਆ ਨਾ ਜਾਵੀਂ ਗਾਫਲਾ।
ਲੁੱਟਿਆ ਜੱਗ ਸਾਰਾ, ਲੁੱਟਿਆ ਜਾਈਂ ਗਾਫਲਾ। ਪੰਜਾਂ ਚੋਰਾਂ ਨੇ ਲੁੱਟਿਆ ਜੱਗ ਸਾਰਾ, ਲੁੱਟਿਆ ਜਾਈਂ ਗਾਫਲਾ। ਜੱਗ ਸਾਰਾ, ਜਾਈਂ ਗਾਫਲਾ। ਪੰਜਾਂ ਚੋਰਾਂ ਨੇ ਲੁੱਟਿਆ ਜੱਗ ਸਾਰਾ, ਲੁੱਟਿਆ ਨਾ ਜਾਈਂ ਗਾਫਲਾ।
ਪੰਜਾਂ ਚੋਰਾਂ ਲੁੱਟ ਲਿਆ ਜੱਗ ਸਾਰਾ, ਲੁੱਟਿਆ ਨਾ ਜਾਵੀਂ ਗਾਫਲਾ। ਚੋਰਾਂ ਲੁੱਟ ਲਿਆ ਜੱਗ ਸਾਰਾ, ਲੁੱਟਿਆ ਨਾ ਜਾਵੀਂ ਗਾਫਲਾ।
ਜਗ ਸਾਰਾ ਪਿਆ ਨਾ ਜਾਣੇ ਕਾਪਰਾ, ਪੰਜਾਂ ਚੋਰਾਂ ਨੇ ਲੁੱਟਿਆ ਜਗ ਸਾਰਾ, ਨਾ ਜਾਣੇ ਕਾਪਰਾ। ਨੇ ਲੁੱਟਿਆ ਜਗ ਸਾਰਾ, ਨਾ ਜਾਣੇ ਕਾਪਰਾ, ਪੰਜਾਂ ਚੋਰਾਂ ਨੇ ਲੁੱਟਿਆ ਜਗ ਸਾਰਾ, ਪਿਆ ਨਾ ਜਾਣੇ ਕਾਪਰਾ।
ਸੋ ਸਤਿਗੁਰੂ ਬਖਸ਼ਿਸ਼ ਕਰਨ, ਸਾਨੂੰ ਸੋਝੀ ਪਵੇ ਗੁਰਬਾਣੀ ਸਾਨੂੰ ਕਿਸ ਪਾਸੇ ਲੈ ਕੇ ਜਾ ਰਹੀ ਹੈ, ਆਪਾਂ ਕਿਸ ਪਾਸੇ ਜਾ ਰਹੇ ਹਾਂ। ਮਹਾਨ ਬਖਸ਼ਿਸ਼ ਹੈ ਸਤਿਗੁਰਾਂ ਦੀ। ਆਓ ਸਤਿਗੁਰੂ ਸਾਨੂੰ ਕਿਰਪਾ ਕਰਨ, ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਬਖਸ਼ਿਸ਼ ਕਰੋ, ਐਸੀ ਸੁਮੱਤ ਬਖਸ਼ੋ, ਐਸੀ ਮੱਤ ਦੀਜੈ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਹੁਣ ਬਹੁਤ ਹੀ ਸਤਿਕਾਰਯੋਗ ਭਾਈ ਕਰਮ ਸਿੰਘ ਜੀ, ਜੋ ਗੁਰਦੁਆਰਾ ਵਰਿਆਮ ਸਰ ਨਰਾਇਣਪੁਰ ਵਾਲੇ ਸਾਡੇ ਵਿੱਚ ਬਿਰਾਜਮਾਨ ਹਨ। ਅਗਲਾ ਸਮਾਂ ਆਪ ਜੀ ਦਾ ਹੈ। ਦਾਸ ਤੋਂ ਬੇਨਤੀ ਕਰਦੇ ਹਾਂ, ਇੱਕ ਨਹੀਂ ਅਨੇਕਾਂ ਭੁੱਲਾਂ ਹੋਈਆਂ, ਦਾਸ ਦੀ ਝੋਲੀ ਵਿੱਚ ਪਾ ਦੇਣੀਆਂ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਸਰਵਣ ਕਰੋ ਸਤਿਕਾਰਯੋਗ ਭਾਈ ਕਰਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।